ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਤਾਜ਼ੀਆਂ ਸੂਈਆਂ ਨੇ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਚੱਲਦਾ ਵੀਰੇ।
ਠੀਕ ਆ। ਤੇ ਆਪਣੇ ਕੋਲੇ ਫਿਰ ਜ਼ਿਆਦਾਤਰ ਰੂਟੀਨ ਚ ਮੱਝਾਂ ਹੀ ਹੁੰਦੀਆਂ ਬਾਈ?
ਹਾਂਜੀ ਵੀਰੇ, ਮੱਝਾਂ ਹੀ ਹੁੰਦੀਆਂ।
ਠੀਕ ਹੈ। ਜੇ ਕੋਈ ਵੀਰ ਮੰਨ ਕੇ ਚੱਲੋ ਫੋਨ ਲਾਉਂਦਾ, ਤੁਹਾਨੂੰ ਮਿਲ ਜਾਣਗੀਆਂ ਜੀ?
ਹਾਂਜੀ ਵੀਰੇ, ਜਦੋਂ ਮਰਜ਼ੀ, ਚਾਹੇ ਬਿਨਾਂ ਫੋਨ ਕਰਕੇ ਆ ਜੀ, ਚਾਰ ਤਿੰਨ ਚਾਰ ਤਾਂ ਹੁੰਦੀਆਂ ਹੀ ਨੇ ਆਪਣੇ ਕੋਲੇ।
ਠੀਕ ਹੈ ਬਾਈ। ਮੰਨ ਕੇ ਚੱਲੋ ਵੀ ਜ਼ਿਆਦਾਤਰ ਆਪਣਾ ਮੱਝਾਂ ਦੀ ਆ, ਗਾਵਾਂ ਦਾ ਨਹੀਂ ਆਉਂਦੀਆਂ?
ਨਹੀਂ ਨਹੀਂ ਵੀਰੇ, ਗਾਵਾਂ ਸਿਆਲਾਂ ਚ।
ਮੱਝਾਂ ਦਾ ਕੰਮ ਬਾਈ ਕਹਿੰਦੇ ਆਪਣੇ ਕੋਲੇ ਹੁੰਦਾਗਾ, ਜਦੋਂ ਮਰਜ਼ੀ ਬਾਈ ਨੂੰ ਬਾਈ ਫੋਨ ਲਾ ਲਿਓ, ਬਾਈ ਕਹਿੰਦਾ ਮੱਝਾਂ ਆਪਣੇ ਕੋਲ ਜਾ ਸਕਦੇ। ਤੇ ਅੱਜ ਬਾਈ ਫਿਰ ਦੋ ਤਾਜ਼ੀਆਂ ਸੂਈਆਂ ਨੇ?
ਹਾਂਜੀ ਵੀਰੇ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਕਾਲਾ ਵੀਰੇ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਤਹਿਸੀਲ ਵੀਰੇ?
ਤਹਿਸੀਲ ਕਿਹੜੀ ਪੈਂਦੀ ਹੈ?
ਤਹਿਸੀਲ ਬਾਈ ਨੂੰ ਤਪਾ ਪੈਂਦੀ ਹੈ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਜੋਧਪੁਰ ਹੈ ਵੀਰੇ, ਉੱਗੋਆ, ਪੱਖੋ ਕੈਂਚੀਆਂ, ਬਰਨਾਲਾ।
ਠੀਕ ਆ। ਜੇ ਇਧਰੋਂ ਆਈਏ ਸੈਣਾ ਵੀ ਨੇੜੇ ਹੀ ਆ, ਹਨਾ?
ਹਾਂਜੀ, ਸੈਣਾ ਵੀ ਨੇੜੇ ਆ, ਪੱਖੋ ਕੈਂਚੀਆਂ ਵੀ।
ਠੀਕ ਆ।
ਜੇ ਇਧਰੋਂ ਆਈਏ ਮੋਗੇ ਕਨੀ ਆਈਏ, ਭੋਤਨਾ, ਮੱਲੀਆਂ, ਪੱਖੋ।
ਠੀਕ ਹੈ ਬਾਈ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ। ਕੰਟੈਕਟ ਨੰਬਰ ਬੋਲ ਦਿਓ ਬਾਈ।
97791 98810 ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ 11ਵਾਂ ਦਿਨ ਹੈ ਵੀਰੇ ਸੂਈ ਨੂੰ।
ਠੀਕ ਆ, 11ਵਾਂ ਦਿਨ ਆ ਬਾਈ ਸੂਈ ਨੂੰ। ਬੱਚਾ ਕੀ ਆ ਗਿਆ ਬਾਈ?
ਕੱਟਾ ਵੀਰੇ।
ਕੱਟਾ ਬਹੁਤ ਵੱਡਾ ਦਿੱਤਾ ਹਨਾ?
ਹਾਂਜੀ ਵੀਰੇ।
ਕੱਟੇ ਦੀ ਬਾਈ ਕੁਆਲਿਟੀ ਚੈੱਕ ਕਰ ਸਕਦੇ ਹੋ, 11 ਦਿਨਾਂ ਦਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਪਲਿਆ ਪੁਲਿਆ ਬਹੁਤ ਆ ਬਾਈ ਹਨਾ?
ਹਾਂਜੀ ਬਾਈ, ਦੁੱਧ ਦੱਧ ਹਰਿਆਣੇ ਚ ਬੜਾ ਛੱਡਦੇ ਲੋਕ ਯਾਰ ਬਾਈ।
ਠੀਕ ਆ। ਤੇ ਬਾਈ ਕਿੰਨਾ ਦੁੱਧ ਕਹਿ ਦਈਏ ਜਾਂ ਬੋਲਾ ਲਾ ਲਈਏ ਹਾਜ਼ਰ?
ਹੁਣ ਵੀਰੇ ਦੁੱਧ ਹੀ ਮੰਨੋ, 13 ਕਿਲੋ ਦੁੱਧ ਆ ਵੀਰੇ ਪੂਰਾ।
ਠੀਕ ਆ।
ਹਾਂਜੀ, ਗਾਰੰਟੀ ਵਾਲਾ।
ਤੇ ਜੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ ਵੀਰ?
ਚਾਹੇ ਵੀਰੇ 10 ਟਾਈਮ ਚੋਵੇ ਆਪਣੇ ਕੋਲੇ ਰਹਿ ਕੇ ਆ ਕੇ।
ਠੀਕ ਆ। ਵੱਡੀ ਬੁੱਢੀ ਬਹੁਤ ਆ ਬਾਈ ਹਨਾ?
ਹਾਂਜੀ ਬਾਈ, ਵੱਡੀ ਬੁੱਢੀ।
ਵੱਡੀ ਬੁੱਢੀ ਦੇਖੋ, ਤੇਰਾ ਕੱਦ ਬਾਈ ਮੱਲਾ 6 ਫੁੱਟ ਤੋਂ ਉੱਤੇ ਹੋਊ ਯਾਰ ਹਨਾ?
ਹਾਂਜੀ ਬਾਈ, 6.5 ਫੁੱਟ ਆ।
6.5 ਫੁੱਟ ਆ ਬਾਈ ਦਾ ਕੱਦ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਈ ਕਿੰਨਾ ਕੱਦ ਹੋਊਗਾ? ਹੋਊ 5.5 ਫੁੱਟ ਤੋਂ ਉੱਤੇ ਯਾਰ?
ਹਾਂਜੀ ਵੀਰੇ, ਆਰਾਮਦਾਰੀ।
ਠੀਕ ਆ, 5.5 ਫੁੱਟ ਤੋਂ ਬਾਈ ਕੱਦ ਉੱਚਾ ਹੋਊਗਾ, ਮੰਨ ਕੇ ਚੱਲੋ ਵੀ ਇੰਨੀ ਕੁ ਵੱਡੀ ਆ ਕਰਮ ਵਾਲੀ। ਤੇ ਸਿੰਗਾਂ ਦੀ
ਲੱਕੜ ਬਹੁਤ ਚੰਗੀ ਆ ਵੀਰੇ।
ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ ਹਨਾ?
ਹਾਂਜੀ ਬਾਈ, ਮੈਂ ਦੀ ਕੁਆਲਿਟੀ ਬਹੁਤ ਆ।
ਸਹੀ ਗੱਲ ਆ। ਪਲੀ ਪੁਲੀ ਫੁੱਲ ਆ ਬਾਈ, ਸ਼ਾਈਨਿੰਗ ਬਹੁਤ ਆ। ਬਾਕੀ ਥਣ ਲੇਵਾ ਆਪਾਂ ਚੈੱਕ ਕਰਵਾਉਣਾ, ਲੈ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ। ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
15 ਕਿਲੋ ਦਾ ਵੀਰੇ ਖੁੱਲੇ ਹੀ ਦੇ ਦੂ ਆਰਾਮਦਾਰੀ।
ਠੀਕ ਆ। ਚਵਾਈ ਚਵੂਈ ਕਿਵੇਂ ਲੱਗੀ ਆ?
ਚਵਾਈ ਚ ਵੀ ਇੱਕ ਨੰਬਰ ਆ ਵੀਰੇ।
ਖੋਲ ਦੋ ਬਾਈ ਮਾੜੀ ਜਿਹੀ, ਤੋਰ ਦੋ ਇੱਧਰ ਨੂੰ। ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਵੀ ਆ। ਤੇ ਮੇਨ ਗੱਲ ਨਾ ਸਿੰਗਾਂ ਦੀ ਕੁਆਲਿਟੀ ਦੇਖੋ ਬਾਈ, ਬੱਚੇ ਵੀ ਖੈਰ ਬਹੁਤ ਚੰਗੇ ਪਾਉਂਦੀ ਆ, ਆਪ ਖੁਦ ਵੀ ਵੱਡੀ ਆ ਤੇ ਬੱਚੇ ਵੀ ਬਹੁਤ ਚੰਗੇ ਦਿੰਦੀ ਆ ਹਨਾ ਬਾਈ?
ਹਾਂਜੀ ਬਾਈ, ਹਾਂਜੀ।
ਤੇ ਲੇਵਾ ਬਾਈ ਚੈੱਕ ਕਰ ਸਕਦੇ ਹੋ, ਹਜੇ ਟਾਈਮ ਥੋੜਾ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ। ਕਿੰਨਾ ਕੁ ਸੋਹਣਾ ਤਿਆਰ ਹੁੰਦੀ ਆ ਬਾਈ ਆਥਣ ਨੂੰ?
ਵਧੀਆ ਵੀਰੇ, ਵਧੀਆ ਪੂਰੇ।
ਠੀਕ ਆ, ਵਧੀਆ ਤਿਆਰ ਹੁੰਦੀ ਆ ਬਾਈ ਕਹਿੰਦਾ ਜਦੋਂ ਸ਼ਾਮ ਹੁੰਦੀ ਹੈਗੀ, ਤੇ ਬਾਈ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੈ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ, ਹਵਾਨਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ ਗਾ। ਅਗਾੜੀ ਗੂੜੀ ਦੀ ਗੱਲ ਕਰੀਏ ਬੜੀ ਚੰਗੀ ਹੈ।
ਇੱਕੋ ਜੀ ਆ ਵੀਰੇ ਅਗਾੜੀ ਪਛਾੜੀ।
ਗਾੜੀ
ਇੱਕੋ ਜਿਹਾ ਦੁੱਧ ਆ ਵੀਰੇ ਅਗਾੜੀ ਪਛਾੜੀ ਚ।
ਠੀਕ ਆ ਬਾਈ, ਇੱਕੋ ਜਿਹਾ ਬਾਈ ਕਹਿੰਦਾ ਦੁੱਧ ਆ। ਤੇ ਬਾਕੀ ਲੇਵੇ ਦੀ ਫਿਟਿੰਗ ਚੈੱਕ ਕਰੋ, ਚੰਗਾ ਦੁੱਧ ਬਾਈ ਨੇ ਹੁਣ ਤਿਆਰ ਦੱਸਿਆ ਇਸ ਟਾਈਮ। ਬਾਈ ਕਹਿੰਦਾ ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲੇ। ਤੇ ਬਾਈ ਮੁੱਲ ਫਿਰ ਇਹਦਾ ਕੀ ਰਹੂ?
ਮੁੱਲ ਵੀਰੇ 2.25 ਲੱਖ ਰੁਪਈਆ।
ਹੋ ਜੂ ਮਾਣ ਤਾਣ ਆਏਗਾ?
ਹਾਂਜੀ ਵੀਰੇ।
ਠੀਕ ਆ, 2.25 ਲੱਖ ਰੁਪਈਆ ਬਾਈ ਨੇ ਬਾਈ ਮੁੱਲ ਕੀਤਾ। ਬਾਕੀ ਆਏਗੇ ਦਾ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਬਾਈ ਕੋਈ ਵੀਰ ਇਹ ਨਾ ਸਮਝੇ ਵੀ ਛੋਟੀ ਆ, ਫੁੱਲ ਵੱਡੀ ਆ ਕਿ ਨਹੀਂ ਬਾਈ?
ਹਾਂਜੀ ਵੀਰੇ, ਪੂਰੀ ਫੁੱਲ ਵੱਡੀ ਆ, 5.75 ਫੁੱਟ ਹੋਊ ਉੱਚੀ। ਲੰਮੀ ਲੰਮੀ ਬਹੁਤ ਆ।
ਸਹੀ ਗੱਲ ਆ, ਲੰਮੀ ਲੰਮੀ ਫੁੱਲ ਆ। ਬੇਲ ਦੀ ਗੱਲ ਲਾ ਲਈਏ ਜਾਂ ਚੌੜੀ ਲਾ ਲਈਏ, ਢਾਂਚਾ ਫੁੱਲ ਸਹੀ ਗੱਲ ਆ ਬਾਈ, ਬਰੀਕੀ ਅੰਗ ਆ ਹਨਾ ਸਾਰੇ।
ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਬਾਈ। ਹਾਂਜੀ।
ਕਿਆ ਬਾਤ ਆ।
ਪਿੰਡਾ ਪੁੰਡਾ ਵੀਰੇ ਜਮਾ।
ਪਤਲੇ ਪਿੰਡੇ 'ਚ ਕੋਈ ਮਾਸ ਜਿਹਾ ਨਹੀਂ ਚੜਿਆ ਹੋਇਆ ਬਾਈ, ਹਨਾ?
ਨਹੀਂ ਨਹੀਂ ਬਾਈ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਵੀਰੇ ਤੀਜਾ ਗਾ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ 20 ਦਿਨ ਹੋ ਗਏ ਵੀਰੇ।
20 ਦਿਨ ਹੋ ਗਏ ਸੂਈ ਨੂੰ। ਬੱਚਾ ਬਾਈ ਕੀ ਆ ਗਿਆ?
ਕੱਟੀ ਆ ਵੀਰੇ।
ਬੱਚਾ ਕੱਟੀ ਆ ਗਈ ਨਾ?
ਹਾਂਜੀ ਵੀਰੇ।
ਕੱਟੀ ਕੁਆਲਿਟੀ ਬਹੁਤ ਚੰਗੀ ਆ ਨਾ ਇਹਦੀ ਵੀ।
ਹਾਂਜੀ ਵੀਰੇ।
ਤੇ ਬਾਈ ਕਿੰਨਾ ਦੁੱਧ ਆ ਇਹਦੇ ਥੱਲੇ?
ਇਹ ਥੱਲੇ ਵੀਰੇ 11 ਕਿਲੋ ਦੁੱਧ ਆ, 12 ਹੋਵੇ 11 ਹੋਵੇ।
ਠੀਕ ਆ।
ਇੰਨਾ ਦੁੱਧ ਆ।
ਕਿੰਨਾ ਕੁ ਕਰ ਜੂ ਬਾਈ ਐਸਟੀਮੇਟ?
ਇਹ ਕਰੂ ਵੀਰੇ ਵੱਧ ਤੋਂ ਵੱਧ ਕਿਲੋ 1.5 ਕਿਲੋ ਹੋਰ ਵੱਧ ਜੂ, ਝੂਠ ਬੋਲਣ ਨੂੰ ਜਿੰਨਾ ਮਰਜ਼ੀ।
ਸਾਊ ਸੀਲ ਆ ਬਾਈ?
ਹਾਂ ਵੀਰੇ, ਠੰਡੀ ਠੁੰਡੀ ਬਥੇਰੀ ਆ।
ਠੰਡੀ ਠੰਡੀ ਬਾਈ ਕਹਿੰਦਾ ਫੁੱਲ ਆ, ਲੈ ਚੈੱਕ ਕਰ ਸਕਦੇ ਹੋ ਬਾਈ। ਸਹੀ ਗੱਲ ਆ, ਠੰਡੀ ਸੀਲ ਫੁੱਲ ਆ। ਸਿੰਗਾਂ ਦੀ ਕੁਆਲਿਟੀ ਬਾਈ ਠੀਕ ਆ, ਕੋਈ ਬਾਹਲੇ ਖੁੱਲੇ ਵੀ ਨਹੀਂ ਹਨਾ ਬਾਈ?
ਹਾਂਜੀ ਬਾਈ।
ਨੇੜੋਂ ਹੀ ਮੋੜੇ ਵੇ ਆ ਤੇ ਵੱਡੀ ਵੱਡੀ ਫੁੱਲ ਆ ਗਈ। ਥਣ ਲੇਵਾ ਇਹਦਾ ਵੀ ਸਾਫ ਸੁਥਰਾ। ਚਵਾਈ ਚਬੂਈ ਇਹਨੂੰ ਕਿਵੇਂ ਲੱਗੀ ਆ?
ਜਮਾ ਇੱਕ ਨੰਬਰ ਆ ਵੀਰੇ ਚਵਾਈ ਚਬੂਈ। ਬੁੜੀਆਂ ਦੇ ਚੋਣ ਵਾਲੀ ਆ, ਪੋਲੀ ਪਾਲੀ ਬਹੁਤ ਆ।
ਬਾਕੀ ਡਰਦੀ ਡਰਦੀ ਵੀ ਨਹੀਂ ਹੈ ਨਾ?
ਨਹੀਂ ਵੀਰੇ ਨਹੀਂ, ਉਹ ਤਾਂ ਇਹ ਥੋੜਾ ਜਿਹਾ ਉਹ ਕਰਦੀ ਆ।
ਉਹ ਥੋੜਾ ਜਿਹਾ ਓਪਰਾ ਕਰਦੀ ਆ ਬਾਈ, ਇਹ ਮੰਨਦੀ ਨਹੀਂ, ਮੰਨ ਕੇ ਚੱਲੋ ਵੀ ਇੰਨੀ ਕੁ ਸਾਊ ਸੀਲ ਆ। ਤੇ ਤਿਆਰ ਕਿਵੇਂ ਹੁੰਦੀ ਆ ਬਾਈ ਫਿਰ ਸ਼ਾਮ ਤੱਕ?
ਵਧੀਆ ਬਣ ਜਾਂਦੀ ਆ ਵੀਰੇ।
ਠੀਕ ਆ, ਖੋਲ ਦੋ ਇਹਨੂੰ ਬਾਈ, ਤੋਰ ਦੋ ਖੋਲ ਕੇ ਮਾੜੀ ਜਿਹੀ। ਬਾਕੀ ਬਾਈ ਪਿੱਛੇ ਤੋਂ ਚੈੱਕ ਕਰਾਉਂਦੇ ਆਪਾਂ, ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰੋ ਬਾਈ, ਚੌੜੀ ਚੂੜੀ ਨਾ ਕਰਮ ਵਾਲੀ ਫੁੱਲ ਆ ਗਈ। ਬਰੀਡ ਇੱਕ ਨੰਬਰ ਆ, ਬਾਕੀ ਸਰੀਰ ਤੇ ਜਿਹੜੀ ਸਾਈਨਿੰਗ ਆ ਨਾ ਬਾਈ, ਚਮਕਾ ਫੁੱਲ ਆ ਕਿ ਨਹੀਂ ਬਾਈ?
ਹਾਂਜੀ।
ਬਾਕੀ ਵੀਰ ਨੇ ਦੱਸਿਆ ਕਿ ਨਾ ਚਵਾਈ ਵੀ ਇੱਕ ਨੰਬਰ ਆ। ਤੇ ਬਾਈ ਜੇ ਕੋਈ ਵੀਰ ਇਹਦੀ ਵੀ ਤਸੱਲੀ ਕਰਨੀ ਚਾਹੁੰਦਾ ਹੋਵੇ, ਕਰ ਸਕਦਾ?
ਭਾਈ ਵੀਰੇ 10 ਟਾਈਮ ਚ ਹੋਵੇ ਸਰ।
ਠੀਕ ਹੈ ਬਾਈ। ਤੇ ਮੁੱਲ ਬਾਈ ਇਹਦਾ ਕੀ ਰਹੂ ਫਿਰ?
ਇਹ 1.5 ਦੀ ਦੇਣੀ ਆ ਵੀਰੇ।
1,05,000 ਦੀ?
ਹਾਂਜੀ ਵੀਰੇ।
ਐ ਮੰਨ ਲਓ ਬਾਈ 1 ਲੱਖ 5 ਤੁਹਾਨੂੰ ਇੱਕ ਨਹੀਂ ਦੋ ਮਿਲਣਗੇ ਕਿ ਨਹੀਂ ਬਾਈ?
ਹਾਂਜੀ ਬਾਈ।
ਕੱਟੀ ਵੀ ਐ ਮੰਨ ਲਓ ਵੀ ਨਾਲ ਪਲਿਆਂ 'ਚ ਹੀ ਹੋਈ ਪਈ ਆ, ਕਿਉਂਕਿ ਕੱਟੀ ਬਹੁਤ ਚੰਗੀ ਆ ਗਈ, ਕੱਦ ਵਾਲੀ ਵਾਲਾ ਚੈੱਕ ਕਰ ਸਕਦੇ ਹੋ ਬਾਈ। ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਮੁੱਲ ਬਾਈ ਨੇ ਬਾਈ ਦੋਵਾਂ ਦੀ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ 'ਚ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।